ਸਾਰੇ ਬ੍ਰਦਰ ਸਿਸਟਰਸ ਨੂੰ ਮੇਰੇ ਫਾਦਰ ਨੇ ਸਾਇੰਸ ਸਟਰੀਮ ਹੀ ਦਵਾਈ ਸੀ ਤੇ ਮੈਂ ਸ਼ੁਰੂ ਤੋਂ ਹੀ ਥੋੜ੍ਹੀ ਜਿਹੀ ਬਾਕੀ ਕੰਪੈਰੀਟਿਵਲੀ ਸਿਸ ਬ੍ਰਦਰ ਸਿਸਟਰਸ ਤੋਂ ਜ਼ਿਆਦਾ ਤੇਜ਼ ਸੀ ਪੜ੍ਹਾਈ ਵਿੱਚ, ਤੇ ਮੈਂ ਫਿਫਥ ਤੋਂ ਹੀ ਸਕਾਲਰਸ਼ਿਪ ਹੋਲਡਰ ਰਹੀ ਹਾਂ। ਫਿਫਥ, ਫਿਰ ਏਟਥ ਵਿੱਚ ਮੈਂ ਡਿਸਟ੍ਰਿਕਟ ਪਟਿਆਲਾ, ਮੈਂ ਪਟਿਆਲਾ ਨੂੰ ਬਿਲੋਂਗ ਕਰਦੀ ਹਾਂ, ਉੱਥੇ ਮੈਂ ਟੌਪ ਕੀਤਾ। ਫਿਰ ਮੈਂ ਟੈਂਥ ਵਿੱਚ ਟੌਪ ਕੀਤਾ। ਫਿਰ ਮੈਂ ਹਾਇਰ ਸੈਕੰਡਰੀ ਹੁੰਦੀ ਸੀ ਸਾਡੇ ਟਾਈਮ 'ਚ, ਮੈਂ ਪੰਜਾਬ ਵਿੱਚ ਟੌਪ ਕੀਤਾ। ਇਸ ਟਾਈਮ ਮੇਰੀ ਜਦੋਂ ਆਪਣੇ ਟਾਈਮ ਦੇ ਵਿੱਚ ਆਲਮੋਸਟ ਜੇ ਮੈਂ ਕਹਾਂ ਤਾਂ ਮੇਰੀ ਸੈਲਰੀ ਵੀ ਜਿਹੜੀ ਸੀ ਪੰਜਾਬ ਦੇ ਵਿੱਚ ਨੰਬਰ ਇੱਕ 'ਤੇ ਹੁੰਦੀ ਸੀ।
ਕਿਆ ਬਾਤ!
ਜਦੋਂ ਮੈਨੂੰ ਅਵਾਰਡ ਮਿਲਿਆ, ਮੇਰੀ ਰਿਕੋਗਨੀਸ਼ਨ ਹੋਈ, ਜਦੋਂ ਮੈਨੂੰ ਦੋ ਹਜ਼ਾਰ ਤਿੰਨ 'ਚ ਸਟੇਟ ਅਵਾਰਡ ਮਿਲਿਆ ਤੇ ludhiana ਤੋਂ ਮੈਂ ਇਕੱਲੀ ਸਿਲੈਕਟ ਹੋਈ।
ਕਿਆ ਬਾਤ ਹੈ!
ਤੇ ਦੋ ਹਜ਼ਾਰ ਦਸ ਵਿੱਚ ਫਿਰ ਮੈਂ ਉਹ ਲਿੱਤਾ। ਦੋ ਹਜ਼ਾਰ ਨੌ ਵਿੱਚ ਮੈਂ ਏ ਪੀ ਜੇ ਅਬਦੁਲ ਕਲਾਮ ਸਰ ਤੋਂ ਲਿੱਤਾ ਟੀਚਿੰਗ ਏਡ ਅਵਾਰਡ।
ਟੀਚਿੰਗ, ਕਿਆ ਬਾਤ!
ਬੱਚਿਆਂ ਨੂੰ ਕਈ ਵਾਰੀ ਲੈਬ 'ਚ ਜਾਣ ਦਾ ਟਾਈਮ ਨਹੀਂ ਮਿਲਦਾ, ਪਰ ਨਾ ਫਿਰ ਬੱਚਿਆਂ ਨੂੰ ਮੈਂ ਇਸ ਤਰੀਕੇ ਦੇ ਨਾਲ ਸਮਝਾਉਂਦੀ ਸੀ, ਆਪਣੇ ਘਰ ਵਿੱਚ ਹੀ ਲੈਬ ਹੈ।
ਹੂੰ।
ਹੁਣ ਵੀ ਮੈਂ ਪੜ੍ਹਾਉਂਦੀ ਹਾਂ ਨਾ, ਮੈਂ ਬਿਲਕੁਲ ਨਵੀਆਂ ਇੱਕਦਮ ਫਨਸ ਦੇ ਨਾਲ ਪੜ੍ਹਾਉਂਦੀ ਹਾਂ। ਮੇਰੇ ਇਸੇ ਕਰਕੇ ਮੈਨੂੰ ਸਾਰੇ ਕਾਲਜਿਸ ਇਨਵਾਈਟ ਕਰਦੇ ਆ ਵੀ ਸਾਡੇ ਜਿਹੜੇ ਗਰੋਇੰਗ ਬੱਚੇ ਆ, ਬੀ ਐਡ ਦੇ ਸਟੂਡੈਂਟਸ, ਜਿਨ੍ਹਾਂ ਨੇ ਟੀਚਰ ਬਣਨਾ, ਉਹਨਾਂ ਨੂੰ ਤੁਸੀਂ ਪੜ੍ਹਾਉਣਾ ਸਿਖਾਓ ਵੀ ਕਿੱਦਾਂ। ਤੇ ਮੈਨੂੰ ਦਿੱਲੀ ਨੈਸ਼ਨਲ ਸਾਇੰਸ ਸੈਂਟਰ ਵਿੱਚ ਉਣਾਸੀ ਪਾਰਟੀਸਪੈਂਟ ਸੀ ਇੰਡੀਆ ਦੇ, ਜਿਨ੍ਹਾਂ 'ਚ ਮੈਂ ਇਕੱਲੀ ਇੱਕ ਟੀਚਰ ਸਿਲੈਕਟ ਹੋਈ।
ਕਿਆ ਬਾਤ! ਕਿਆ
ਪਹਿਲੀ ਐਜੂਕੇਸ਼ਨ ਦੇ ਵਿੱਚ ਨਾ ਪ੍ਰੈਕਟੀਕਲ ਵਰਕ ਕਾਫੀ ਸੀ, ਉਹਦੇ ਨਾਲ ਨਾਲ ਜਿਹੜੀ ਥਿਊਰੀ ਸੀ ਉਹਨੂੰ ਡੈਡੀਕੇਸ਼ਨ ਨਾਲ ਪੜ੍ਹਾਇਆ ਜਾਂਦਾ ਸੀ, ਡੈਡੀਕੇਸ਼ਨ ਨਾਲ ਹਰ ਚੀਜ਼ ਨੂੰ ਕਰਾਇਆ ਜਾਂਦਾ ਸੀ।
ਹੂੰ।
ਹੌਲੀ ਹੌਲੀ ਚੇਂਜਿਸ ਆ ਗਏ। ਟੀਚਰ ਤਾਂ ਇੱਕ ਮਦਾਰੀ ਹੁੰਦਾ ਹੈ,
ਬਿਲਕੁਲ।
ਬੱਚਿਆਂ 'ਚ ਕਿਉਰਿਓਸਿਟੀ ਪੈਦਾ ਕਰੇ ਕਿ ਬੱਚੇ ਸੋਚਣ ਹੁਣ ਥੈਲੇ 'ਚੋਂ ਕੀ ਨਿਕਲੇਗਾ।
ਬਿਲਕੁਲ।
ਮੈਂ ਤਾਂ ਮਦਾਰੀ ਵਾਂਗੂ ਹੀ ਕੰਮ ਕੀਤਾ। ਪੀ ਏ ਯੂ 'ਚ ਮੈਂ ਪੜ੍ਹਾਉਂਦੀ ਸੀ, ਪੀ ਏ you school 'ਚ, ਉੱਥੇ ਕਈ ਵਾਰੀ ਤਿੰਨ ਤਿੰਨ ਸੈਕਸ਼ਨਾਂ ਹੋ ਜਾਂਦੀ, ਸੱਠ ਸੱਠ ਬੱਚੇ ਸੀ, ਬੈਠਣ ਨੂੰ ਥਾਂ ਨਹੀਂ ਸੀ ਹੁੰਦੀ ਤੇ ਉਹ ਜ਼ਮੀਨ 'ਤੇ ਵੀ ਬੈਠੇ ਹੁੰਦੇ ਸੀ।
ਹਾਂ। ਹੂੰ।
ਜੇ ਰਿਸੈਸ ਹੋ ਗਈ, ਬੱਚਾ ਇੱਕ ਵੀ ਹਿੱਲਦਾ ਨਹੀਂ ਸੀ ਹੁੰਦਾ। ਉਹ ਬੱਚਿਆਂ ਨੂੰ ਜਦੋਂ ਮੈਂ ਇਸ ਤਰੀਕੇ ਨਾਲ ਸਮਝਾ ਰਹੀ ਹਾਂ, ਨੈਕਸਟ ਡੇ ਬੱਚੇ ਆਪਣੇ ਪੇਰੈਂਟਸ ਦੀਆਂ ਪਰਚੀਆਂ ਲੈ ਕੇ ਆ ਗਏ, ਪ੍ਰਿਸਕ੍ਰਿਪਸ਼ਨ ਵੀ, ਦੇਖਣਾ ਮੈਡਮ, ਇਹ ਮੇਰੇ ਮੰਮੀ ਨੇ ਇਹ ਬਿਮਾਰੀ ਹੈ, ਦਵਾਈ ਠੀਕ ਦਿੱਤੀ ਹੈ।
ਹੂੰ।
ਬੱਚਿਆਂ ਵਿੱਚ ਜਦੋਂ ਇੰਨਾ ਫੇਥ ਹੋ ਜੇ ਟੀਚਰ ਦਾ, ਫਿਰ ਤੁਸੀਂ ਦੇਖੋ ਵੀ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਸਾਡੇ ਨਾਲ ਕੁਸ਼ਮਲਤਾ ਜੀ ਮੌਜੂਦ ਨੇ, ਜੋ ਕਿ ਇੱਕ ਸਾਇੰਸ ਟੀਚਰ ਨੇ, ਤੇ ਤੁਹਾਨੂੰ ਦੱਸ ਦਈਏ ਕਿ ਉਹ ਏ ਪੀ ਜੇ ਅਬਦੁਲ ਕਲਾਮ ਵੱਲੋਂ ਵੀ ਜਿਹੜੇ ਨੇ ਸਨਮਾਨਿਤ ਨੇ ਤੇ ਹੋਰ ਵੀ ਉਹਨਾਂ ਨੂੰ ਜਿਹੜੇ ਨੈਸ਼ਨਲ ਅਵਾਰਡ ਜਿਹੜੇ ਨੇ ਮਿਲੇ ਹੋਏ ਨੇ। ਜੇਕਰ ਆਪਾਂ ਗੱਲ ਕਰੀਏ ਟਰੋਫੀਜ਼ ਦੀ, ਦੋ ਸੌ ਬਵੰਜਾ ਪਲੱਸ ਉਹਨਾਂ ਦੀ ਟਰੋਫੀਜ਼ ਨੇ ਤੇ ਅਵਾਰਡ ਦੀ ਜੇਕਰ ਗੱਲ ਕਰੀਏ ਤਾਂ ਬਾਈ ਪਲੱਸ ਜਿਹੜੇ ਨੇ ਉਹਨਾਂ ਕੋਲ ਅਵਾਰਡ ਨੇ। ਸਾਰੀ ਗੱਲਬਾਤ ਜਾਣਦੇ ਹਾਂ ਤੇ ਕਰਦੇ ਹਾਂ ਗੱਲ, ਕਿਉਂਕਿ ਇੱਕ ਸਾਇੰਸ ਟੀਚਰ ਨੇ ਤੇ ਪਹਿਲਾਂ ਕੀ ਸੋਚ ਕੇ ਜਿਹੜਾ ਸਾਇੰਸ ਚੂਜ਼ ਕੀਤੀ ਸੀ, ਸਾਰੀ ਗੱਲ ਕਰਦੇ ਤੇ ਤੁਹਾਡੇ ਤੱਕ ਪਹੁੰਚਾਉਂਦੇ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਮ, ਕੀ ਹਾਲ ਚਾਲ ਹੈ?
ਹਾਂਜੀ ਹਾਂਜੀ, ਠੀਕ ਹੈ ਜੀ।
ਮੈਮ, ਅੱਜ ਅਸੀਂ ਤੁਹਾਡੀ ਲਾਈਫ ਤੇ ਡਿਸਕਸ ਕਰਨ ਲੱਗੇ ਹਾਂ। ਪਹਿਲਾਂ ਤਾਂ ਇਹ ਦੱਸੋ, ਕੀ ਸੋਚ ਕੇ ਤੁਸੀਂ ਸਾਇੰਸ ਲਈ, ਕਿਵੇਂ ਅੱਗੇ ਅੱਗੇ ਪ੍ਰੋਗਰੈਸ ਕੀਤਾ ਤੇ ਅੱਜ ਇੰਨੇ ਵਧੀਆ ਮਕਾਮ ਤੇ ਪਹੁੰਚੇ ਹੋ, ਕਾਰਨ ਕੀ ਬਣਿਆ?
ਮੈਂ ਇੱਕ ਟੀਚਰ ਡਾਟਰ ਹਾਂ ਤੇ ਅਸੀਂ ਸਾਰੇ, ਅਸੀਂ ਛੇ ਭੈਣ ਭਰਾ, ਸਾਰੇ ਬ੍ਰਦਰ ਸਿਸਟਰਸ ਨੂੰ ਮੇਰੇ ਫਾਦਰ ਨੇ ਸਾਇੰਸ ਸਟਰੀਮ ਹੀ ਦਵਾਈ ਸੀ।
ਜੀ। ਜੀ।
ਤੇ ਮੈਂ ਸ਼ੁਰੂ ਤੋਂ ਹੀ ਥੋੜ੍ਹੀ ਜਿਹੀ ਬਾਕੀ ਕੰਪੈਰੀਟਿਵਲੀ ਸਿਸ ਬ੍ਰਦਰ ਸਿਸਟਰਸ ਤੋਂ ਜ਼ਿਆਦਾ ਤੇਜ਼ ਸੀ ਪੜ੍ਹਾਈ ਵਿੱਚ, ਤੇ ਮੈਂ ਫਿਫਥ ਤੋਂ ਹੀ ਸਕਾਲਰਸ਼ਿਪ ਹੋਲਡਰ ਰਹੀ ਹਾਂ।
ਹੂੰ।
ਫਿਫਥ, ਫਿਰ ਏਟਥ ਵਿੱਚ ਮੈਂ ਡਿਸਟ੍ਰਿਕਟ ਪਟਿਆਲਾ, ਮੈਂ ਪਟਿਆਲਾ ਨੂੰ ਬਿਲੋਂਗ ਕਰਦੀ ਹਾਂ, ਉੱਥੇ ਮੈਂ ਟੌਪ ਕੀਤਾ। ਫਿਰ ਮੈਂ ਟੈਂਥ ਵਿੱਚ ਟੌਪ ਕੀਤਾ। ਫਿਰ ਮੈਂ ਹਾਇਰ ਸੈਕੰਡਰੀ ਹੁੰਦੀ ਸੀ ਸਾਡੇ ਟਾਈਮ 'ਚ, ਮੈਂ punjab ਵਿੱਚ ਟੌਪ ਕੀਤਾ ਅਤੇ ਉਸ ਤੋਂ ਬਾਅਦ ਮੈਂ ਪ੍ਰੀ ਮੈਡੀਕਲ ਵਿੱਚ ਆ ਗਈ।
ਹੂੰ। ਕਿਆ ਬਾਤ ਹੈ।
ਅਤੇ ਜਦੋਂ ਪ੍ਰੀ ਮੈਡੀਕਲ ਵਿੱਚ ਆਈ ਤਾਂ ਉਸ ਤੋਂ ਬਾਅਦ ਉੱਥੇ ਮੈਰਿਟ ਪੀ ਐਮ ਟੀ ਤਾਂ ਕੋਈ ਨਹੀਂ ਸੀ ਹੁੰਦਾ, ਮਤਲਬ ਕਿ ਕਲਾਸੀ, ਅਤੇ ਮੈਨੂੰ ਐਡਮਿਸ਼ਨ ਰਜਿੰਦਰਾ ਹੋਸਪਿਟਲ ਨਹੀਂ ਮਿਲੀ। ਆਈ ਵਾਸ ਸੋ ਡਿਜੈਕਟਿਡ ਵੀ ਮੈਨੂੰ ਮਿਲੀ ਨਹੀਂ ਅਤੇ ਮੇਰਾ ਦਿਆਨੰਦ ਵਿੱਚ ਨੰਬਰ ਆ ਗਿਆ ਮੈਡੀਕਲ ਕਾਲਜ।
ਹੂੰ।
ਫਿਰ ਮੇਰੇ ਫਾਦਰ ਕਹਿੰਦੇ, ਮੈਂ ਉਹ ਰਿਟਾਇਰ ਹੋ ਚੁੱਕੇ ਸੀ, ਕਹਿੰਦੇ ਵੀ ਇੱਕ ਸਿਸਟਰ ਦਾ ਵਿਆਹ ਰੱਖਿਆ, ਇੰਨੇ ਪੈਸੇ ਇੱਥੇ ਮੈਂ ਹੋਲਡ ਨਹੀਂ ਕਰ ਸਕਦਾ, ਅਫੋਰਡ ਨਹੀਂ ਕਰ ਸਕਦਾ, ਅਤੇ ਪਲੀਜ਼ ਤੂੰ ਬੀ ਐਸ ਸੀ 'ਚ ਹੀ ਲੈ ਲੈ ਐਡਮਿਸ਼ਨ।
ਹੂੰ।
ਮੈਂ ਬੀ ਐਸ ਸੀ ਲੈ
ਉਸ ਟਾਈਮ ਮਤਲਬ ਕਿੰਨੇ ਪੈਸੇ ਲੱਗਦੇ ਸੀਗੇ?
ਉਸ ਟਾਈਮ ਮੈਂ ਅੱਠ ਕੁ ਹਜ਼ਾਰ ਰੁਪਇਆ ਸੀ ਫਾਦਰ ਸਾਹਿਬ ਦੀ ਤਨਖਾਹ ਹੀ।
ਓਕੇ, ਕਿਹੜੇ ਸੰਨ ਦੀ ਗੱਲ ਹੈ?
ਇਹ ਹੈਗੀ ਸੈਵਨਟੀ ਥ੍ਰੀ ਦੀ,
Seventy three, nineteen seventy three.
Seventy three ਦੀ ਗੱਲ ਹੈ। ਅਤੇ ਉਸ ਕਰਕੇ ਫਿਰ ਮੈਂ ਅੱਠ ਹਜ਼ਾਰ, ਮੈਨੂੰ ਇੰਨਾ ਵੀ ਆਈਡੀਆ ਨਹੀਂ ਆ, ਇੰਨਾ ਅਸੀਂ ਸੋਚਦੇ ਕਿ ਪਰ ਉਹਦਾ ਸੈਸ਼ਨ ਦਾ ਸੀ, ਕਿੱਦਾਂ ਸੀ, ਇਹ ਮੈਨੂੰ ਨਹੀਂ ਪਤਾ, ਪਰ ਮੇਰੇ ਫਾਦਰ ਨਹੀਂ ਸੀ ਦੇ ਸਕਦੇ, ਕਿਉਂਕਿ ਉਦੋਂ ਤੱਕ ਉਹਨਾਂ ਨੂੰ ਇਹ ਆਈਡੀਆ ਸੀ ਕਿ ਛੇ ਸੱਤ ਹਜ਼ਾਰ 'ਚ ਕੁੜੀ ਦਾ ਵਿਆਹ ਹੋ ਜਾਏਗਾ।
ਜੀ। ਜੀ।
ਅਤੇ ਇਸ ਕਰਕੇ ਫਿਰ ਮੈਂ ਬੀ ਐਸ ਸੀ ਕਰ ਲਈ। ਬੀ ਐਸ ਸੀ 'ਚ ਵੀ ਮੈਂ ਬੜੀ ਅੱਛੀ ਸਕੋਰਿੰਗ 'ਚ ਰਹੀ ਹਾਂ। ਉਸ ਟਾਈਮ ਵੀ ਮੈਂ ਸਕੋਲਰਸ਼ਿਪ ਹੋਲਡਰ ਰਹੀ ਹਾਂ, ਬੀ ਐਸ ਸੀ ਫਾਈਨਲ ਤੱਕ ਮੈਂ ਸਕੋਲਰਸ਼ਿਪ ਹੋਲਡਰ ਰਹੀ ਹਾਂ। ਫਿਰ ਜਦੋਂ ਮੈਂ B M S C chemistry 'ਚ ਮੈਨੂੰ ਐਡਮਿਸ਼ਨ ਮਿਲੀ ਤਾਂ ਮੈਨੂੰ ਮੇਰੇ ਫਾਦਰ ਕਹਿੰਦੇ, ਮੇਰੀ ਦੂਜੀ ਸਿਸਟਰ ਦਾ ਵੀ ਸੀ, ਅਤੇ ਵੀ ਤੁਸੀਂ ਬੀ ਐਡ ਕਰ ਲਓ ਪਹਿਲਾਂ।
ਹੂੰ।
ਅਸੀਂ ਬੀ ਐਡ ਕਰ ਲਈ। ਬੀ ਐਡ ਵਿੱਚ ਮੈਂ ਜਦੋਂ ਨਾਲ ਦੀ ਨਾਲ ਟਵੰਟੀ ਥ੍ਰੀ ਥਰਡ ਆਫ ਅਗਸਤ ਵਿੱਚ ਮੇਰਾ ਰਿਜ਼ਲਟ ਆਉਂਦਾ, ਟਵੰਟੀ ਫਿਫਥ ਆਫ ਅਗਸਤ, ਅਤੇ ਛੇ ਸਤੰਬਰ ਨੂੰ ਮੇਰੀ ਪੋਸਟਿੰਗ ਹੋ ਜਾਂਦੀ ਹੈ।
ਜੀ। ਜੀ।
ਅਤੇ ਉਹਦੇ ਵਿੱਚ ਮੇਰੇ ਫਾਦਰ ਕਹਿੰਦੇ ਵੀ ਤੁਸੀਂ ਹੁਣ ਤੂੰ ਛੱਡ ਪਰੇ ਕੈ ਕੈਮਿਸਟਰੀ, ਤੂੰ ਤਾਂ ਐਮ ਐਸ ਸੀ ਵਾਲਿਆਂ ਦੀ ਲਿਸਟ 'ਚ ਸਿਲੈਕਟ ਹੋਈ ਹੋਈ ਆ।
ਹੂੰ।
ਅਤੇ ਮੈਂ ਜੀ ਅਵੇਅਰਨੈਸ ਵੀ ਕਹਿ ਲਓ ਨਹੀਂ ਸੀ ਇੰਨੀ, ਐਮ ਐਸ ਸੀ ਕੈਮਿਸਟਰੀ ਛੱਡ ਕੇ ਮੈਂ ਜੋਬ 'ਚ ਆ ਗਈ।
ਹੂੰ।
ਫਿਰ ਮੈਂ ਪ੍ਰਾਈਵੇਟਲੀ ਐਮ ਐਡ ਐਮ ਏ ਕੀਤੀ। ਉਸ ਤੋਂ ਮੈਂ ਲੈਕਚਰਰ ਗ੍ਰੇਡ ਸੈਵਨਟੀ ਨਾਈਨ ਤੋਂ ਸੈਵਨਟੀ ਏਟ ਔਨਵਰਡਸ ਤੋਂ ਉਸ ਤੋਂ ਮੈਂ ਲੈਕਚਰਰ ਗ੍ਰੇਡ ਲੈ ਲਿਆ।
ਹੂੰ।
ਹਾਂ, ਇਸ ਟਾਈਮ ਮੇਰੀ ਜਦੋਂ ਆਪਣੇ ਟਾਈਮ ਦੇ ਵਿੱਚ ਆਲਮੋਸਟ ਜੇ ਮੈਂ ਕਹਾਂ ਤਾਂ ਮੇਰੀ ਸੈਲਰੀ ਵੀ ਜਿਹੜੀ ਸੀ punjab ਦੇ ਵਿੱਚ ਨੰਬਰ ਇੱਕ 'ਤੇ ਹੁੰਦੀ ਸੀ, ਕਿਉਂਕਿ ਮੈਂ ਉਸ ਟਾਈਮ ਵੀ ਲੈਕਚਰਰ ਗ੍ਰੇਡ ਸੀ, ਪੰਜ ਇਨਕਰੀਮੈਂਟ, ਪਰ ਚਲੋ ਐਨੀ ਹਾਓ।
ਕਿਆ ਬਾਤ ਹੈ। ਕਿਆ ਬਾਤ ਹੈ।
ਫਿਰ ਮੈਂ ਐਮ ਐਸ ਸੀ, ਮੇਰੀ ਮੈਰਿਜ ਜਦੋਂ ਹੋਈ ਤਾਂ ਮੇਰੇ ਹਸਬੈਂਡ ਨੇ ਮੈਨੂੰ ਐਮ ਐਡ ਕਰਵਾ ਦਿੱਤੀ। ਮੇਰੇ ਹਸਬੈਂਡ ਬਹੁਤ ਪੁਸ਼ਿੰਗ, ਹਰ ਗੱਲ ਵਿੱਚ ਉਹਨਾਂ ਦੀ ਕਿਉਰਿਓਸਿਟੀ ਰਹਿੰਦੀ ਸੀ ਵੀ ਜੇ ਇਹਦੇ 'ਚ ਟੈਲੈਂਟ ਹੈ ਤਾਂ ਮੈਂ ਇਹਨੂੰ ਅੱਗੇ ਵਧਾਵਾਂ।
ਕਿਆ ਬਾਤ। ਅੱਗੇ ਵਧਾਵਾਂ, ਬਿਲਕੁਲ।
ਐਮ ਐਡ ਦੇ ਵਿੱਚ ਵੀ ਮੈਂ ਪੰਜਾਬੀ ਯੂਨੀਵਰਸਿਟੀ ਤੋਂ ਕੀਤੀ ਹੈ, ਉਹਦੇ 'ਚ ਵੀ ਮੈਂ ਟੋਪ ਕੀਤਾ। ਵੈਸੇ ਮੇਰੀ ਸਾਰੀ ਪੜ੍ਹਾਈ ਪੰਜਾਬੀ ਯੂਨੀਵਰਸਿਟੀ ਦੀ ਹੈ। ਫਿਰ ਮੈਂ ਐਮ ਐਸ ਸੀ ਜ਼ੂਲੋਜੀ ਕੀਤੀ।
ਹੂੰ।
ਬੱਚਿਆਂ ਦੀ ਵੀ ਪ੍ਰੋਬਲਮ ਸੀ ਸਾਰੀਆਂ, ਮੈਨੂੰ ਮਾਲਵਾ ਕਾਲਜ 'ਚ ਪੋਸਟਿੰਗ ਦਾ ਸੀ ਕਿ ਲੈਕਚਰਰ ਬਣ ਜਾ ਮੈਂ, ਪਰ ਮੇਰੇ ਹਸਬੈਂਡ ਕਹਿੰਦੇ ਹੁਣ ਤੂੰ ਇੱਥੇ ਇੰਨੀ ਸੈਲਰੀ 'ਤੇ ਪਹੁੰਚੀ ਹੋਈ ਆ ਅਤੇ ਬੱਚੇ ਵੀ ਪਾਲਣੇ, ਇਹਨੂੰ ਕੋਈ ਰੱਖਣ ਵਾਲਾ ਨਹੀਂ। ਇਸ ਕਰਕੇ ਬਸ ਕਈ ਥਾਵਾਂ 'ਤੇ ਉੱਪਰ ਜਾਂਦੇ ਜਾਂਦੇ ਵੀ ਮੈਂ ਪਿੱਛੇ ਹੁੰਦੀ ਚਲੀ ਗਈ।
ਹੂੰ।
ਮੈਨੂੰ ਜਦੋਂ ਐਡਮਿਸ਼ਨ ਐਮ ਏ ਡਾਕਟਰੀ, ਜਦੋਂ ਮੇਰੇ ਨਾਲ ਦੇ ਸਾਰੇ ਡਾਕਟਰ ਬਣ ਗਏ, ਮੈਂ ਬੜਾ ਹਿਊਮਿਲੇਟਿਡ ਫੀਲ ਕਰਦੀ ਸੀ ਵੀ ਮੈਂ ਤਾਂ ਕੁਛ ਨਹੀਂ ਬਣੀ ਅਤੇ ਮੈਂ ਇਹਨਾਂ 'ਤੇ ਹੁਣ ਦੇਖਦੀ ਹਾਂ ਵੀ ਹਾਏ ਮੈਂ ਬਿਮਾਰ ਹਾਂ ਅਤੇ ਮੈਨੂੰ ਮੈਡੀਸਿਨ ਜਾਂ ਕੁਛ, ਮੈਂ ਬੜਾ ਫੀਲ ਕਰਦੀ ਸੀ।
ਹੂੰ। ਹੂੰ। ਹੂੰ।
ਪਰ ਨਾ ਫਿਰ ਮੈਨੂੰ ਹੁਣ ਜਦੋਂ ਮੈਨੂੰ ਅਵਾਰਡ ਮਿਲਿਆ, ਮੇਰੀ ਰਿਕੋਗਨੀਸ਼ਨ ਹੋਈ, ਜਦੋਂ ਮੈਨੂੰ ਟੂ ਥਾਊਸੈਂਡ ਥ੍ਰੀ 'ਚ ਸਟੇਟ ਅਵਾਰਡ ਮਿਲਿਆ ਅਤੇ ludhiana ਤੋਂ ਮੈਂ ਇਕੱਲੀ ਸਿਲੈਕਟ ਹੋਈ।
ਕਿਆ ਬਾਤ ਹੈ।
ਅਤੇ ਜਦੋਂ ਮੈਨੂੰ ਟੂ ਹਜ਼ਾਰ ਸੱਤ ਦੇ ਵਿੱਚ ਮੈਂ ਪੰਜਾਬ ਚੋਂ ਇਕੱਲੀ ਸਿਲੈਕਟ ਹੋਈ। ਦੋ ਹਜ਼ਾਰ ਸੱਤ ਕੰਡੀਸ਼ਨ ਸੀ, ਤਿੰਨ ਚਾਰ ਸਾਲ ਬਾਅਦ ਅਪਲਾਈ ਕਰ ਸਕਦੇ ਹਾਂ। ਸੱਤ ਦਾ ਅੱਠ ਵਿੱਚ ਮਿਲਣਾ ਸੀ, ਅੱਠ ਦਾ ਨੌਂ 'ਚ। ਦੋ ਹਜ਼ਾਰ ਨੌਂ ਵਿੱਚ ਜਦੋਂ ਮੈਂ ਅਵਾਰਡ ਲੈਣ ਗਈ ਤਾਂ ਮੈਂ ਪੰਜਾਬ ਚੋਂ ਇਕੱਲੀ ਗਈ ਹਾਂ, ਪਰ ਇਹਨਾਂ ਨੇ ਨਾ ਭੇਜਣ ਵਿੱਚ ਲੇਟ ਕਰਤਾ।
ਹੂੰ।
ਅਗੇਨ ਆਈ ਵਾਸ ਹਿਊਮਿਲੇਟਿਡ ਵੀ ਮੈਂ ਤਾਂ ਹੁਣ ਅਪਲਾਈ ਹੀ ਨਹੀਂ ਕਰਨਾ, ਵੀ ਮੈਂ ਇਕੱਲੀ ਪੰਜਾਬ ਚੋਂ ਸਿਲੈਕਟ ਕੀਤੀ ਹਾਂ ਫਿਰ ਵੀ। ਫਿਰ ਦੋ ਹਜ਼ਾਰ ਦਸ ਵਿੱਚ ਮੈਂ ਜਦੋਂ ਮੇਰੀ ਦੁਬਾਰਾ ਲੋਕਾਂ ਨੇ ਸ਼ੋਰ ਪਾ ਦਿੱਤਾ ਕਿ ਜਿਨ੍ਹਾਂ ਦੀ ਵਾਰੀ ਰਹਿ ਰਹੀ ਰਹਿ ਰਹੀ ਸੀ ਵੀ ਇਹ ਹੁਣ ਜੇ ਫੇਰ ਆ ਗਈ ਤਾਂ ਅਸੀਂ ਪਿੱਛੇ ਹੋ ਜਾਵਾਂਗੇ, ਤੇ ਉਹਦੇ ਕਰਕੇ ਮੇਰੀ ਦੁਬਾਰਾ ਇੰਟਰਵਿਊ ਹੋਈ ਤੇ again I was on the top. ਤੇ ਦੋ ਹਜ਼ਾਰ ਦਸ ਵਿੱਚ ਫਿਰ ਮੈਂ ਉਹ ਲਿੱਤਾ।
ਕਿਆ
ਦੋ ਹਜ਼ਾਰ ਨੌਂ ਵਿੱਚ ਮੈਂ ਏ ਪੀ ਜੇ ਅਬਦੁਲ ਕਲਾਮ ਸਰ ਤੋਂ ਲਿੱਤਾ ਟੀਚਿੰਗ ਏਡ ਅਵਾਰਡ।
Teaching award.
ਉਹਦੇ ਵਿੱਚ ਆ ਮੇਰਾ ਦੇਖੋ, ਇਹ ਵਾਲਾ ਮੇਰੀ ਗੋਲਡਨ ਪਲੇਕ ਹੈ। ਮੈਂ ਇੱਕ ਆਪਟਿਕ ਬਾਕਸ ਬਣਾਇਆ ਸੀ, ਸ਼ੂ ਬਾਕਸ।
ਜੀ।
ਮੇਰੀਆਂ ਸਾਰੀਆਂ ਟੀਚਿੰਗ ਏਡਸ, ਮੈਂ ਇੱਕ ਸੌ ਤਿੰਨ ਟੀਚਿੰਗ ਏਡਸ, ਇੱਕ ਸੌ ਤਿੰਨ ਤੋਂ ਹੁਣ ਕਿਤੇ ਵੱਧ ਹੋ ਗਈਆਂ, ਤੇ ਟੀਚਿੰਗ ਏਡਸ ਬਣਾਈਆਂ।
ਹੂੰ।
ਟੀਚਿੰਗ ਏਡ ਹੁੰਦੀ ਹੈ ਜਿਹੜੀ ਆਪਾਂ ਆਪਣੀ ਟੀਚਿੰਗ ਨੂੰ ਸੌਖਾ ਬਣਾਉਣ ਲਈ, ਇੰਟਰਸਟਿੰਗ ਬਣਾਉਣ ਲਈ ਕੀ ਯੂਜ਼ ਕਰਦੇ ਹਾਂ।
ਓਕੇ, ਸੌਖਾ ਬਣਾਉਣਾ। ਹੂੰ।
ਤੇ ਮੇਰਾ ਇਹ ਰਿਕਾਰਡ ਸੀ ਕਿ ਮੈਂ ਟੀਚਿੰਗ ਏਡ ਸਾਰੀਆਂ ਵੇਸਟ ਚੋਂ ਬਣਾਉਂਦੀ ਸੀ, ਇੱਕ ਪੈਸਾ ਵੀ ਨਾ ਲੱਗੇ, ਤਾਂ ਕਿ ਹਰ ਸਟੂਡੈਂਟ ਮੈਨੂੰ ਦੇਖ ਕੇ ਉੱਦਾਂ ਦੀ ਘਰ ਜਾ ਕੇ ਬਣਾ ਲਵੇ।
ਕਿਆ ਕਿਆ ਬਾਤ!
ਬੱਚਿਆਂ ਨੂੰ ਕਈ ਵਾਰੀ ਲੈਬ 'ਚ ਜਾਣ ਦਾ ਟਾਈਮ ਨਹੀਂ ਮਿਲਦਾ, ਪਰ ਨਾ ਫਿਰ ਬੱਚਿਆਂ ਨੂੰ ਮੈਂ ਇਸ ਤਰੀਕੇ ਦੇ ਨਾਲ ਸਮਝਾਉਂਦੀ ਸੀ, ਆਪਣੇ ਘਰ ਵਿੱਚ ਹੀ ਲੈਬ ਹੈ।
ਹੂੰ।
ਹੁਣ ਵੀ ਮੈਂ ਪੜ੍ਹਾਉਂਦੀ ਹਾਂ ਨਾ, ਮੈਂ ਬਿਲਕੁਲ ਨਵੀਆਂ ਇੱਕਦਮ ਫੰਡਸ ਦੇ ਨਾਲ ਪੜ੍ਹਾਉਂਦੀ ਹਾਂ। ਮੇਰੇ ਇਸੇ ਕਰਕੇ ਮੈਨੂੰ ਸਾਰੇ ਕਾਲਜਿਸ ਇਨਵਾਈਟ ਕਰਦੇ ਆ ਵੀ ਸਾਡੇ ਜਿਹੜੇ ਗਰੋਇੰਗ ਬੱਚੇ ਆ, ਬੀ ਐਡ ਦੇ ਸਟੂਡੈਂਟਸ ਜਿਨ੍ਹਾਂ ਨੇ ਟੀਚਰ ਬਣਨਾ, ਉਹਨਾਂ ਨੂੰ ਤੁਸੀਂ ਪੜ੍ਹਾਉਣਾ ਸਿਖਾਓ ਵੀ ਕਿੱਦਾਂ।
ਹੂੰ। ਹੂੰ। ਹੂੰ।
ਅਤੇ ਮੈਂ ਸਕਿੱਲ ਇਨ ਟੀਚਿੰਗ ਦੇ ਵਿੱਚ ਸਾਰੀਆਂ ਉੱਦਾਂ ਦੀਆਂ ਏਡਸ, ਅਤੇ ਮੈਂ ਸ਼ੂ ਬਾਕਸ ਜਿਹੜਾ ਇੱਕ ਬਣਾਇਆ, ਉਹਦੇ ਵਿੱਚ ਟਵੰਟੀ ਨਾਈਨ ਕਨਸੈਪਟ ਆਪਟਿਕਸ ਦੇ ਸੀ, ਲਾਈਟ ਦੇ, ਜਿਹੜੇ ਪੰਜਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਸਾਰੇ ਲਾਈਟ ਦੇ ਚੈਪਟਰ ਉਹਦੇ 'ਚ ਕਵਰ ਹੋ ਜਾਂਦੇ ਸੀ।
ਹੂੰ।
ਅਤੇ ਇਸ ਲਈ ਇੱਥੇ ਹੁਣ ਸੈਕਟਰੀ ਐਜੂਕੇਸ਼ਨ ਸੀ ਕ੍ਰਿਸ਼ਨ ਕੁਮਾਰ ਜੀ, ਅਤੇ ਮੈਨੂੰ ਦਿੱਲੀ ਨੈਸ਼ਨਲ ਸਾਇੰਸ ਸੈਂਟਰ ਵਿੱਚ ਸਿਕਸਟੀ ਨਾਈਨ ਪਾਰਟੀਸਪੈਂਟ ਸੀ ਇੰਡੀਆ ਦੇ, ਜਿਨ੍ਹਾਂ 'ਚ ਮੈਂ ਇਕੱਲੀ ਇੱਕ ਟੀਚਰ ਸਿਲੈਕਟ ਹੋਈ।
ਕਿਆ ਬਾਤ! ਕਿਆ ਬਾਤ!
ਮੈਨੂੰ ਫਾਈਵ ਥਾਊਸੈਂਡ ਰੁਪੀਸ ਅਤੇ ਇਹ ਗੋਲਡਨ ਪਲੇਕ ਮਿਲੀ ਹੈ। ਇਹ ਗੋਲਡਨ ਪਲੇਕ ਪਈ ਹੈ ਅਤੇ ਨਾਲ ਤਾਂ ਸਰਟੀ ਹੁਣ ਫਿਰ ਏ ਪੀ ਜੇ ਅਬਦੁਲ ਕਲਾਮ ਸਰ ਨੇ ਮੈਨੂੰ ਅੱਜ ਉਹਨਾਂ ਨੇ ਮੈਨੂੰ ਲੈਟਰ ਭੇਜੀ, "I am very happy that you are popularising science, keep it up."
ਕਿਆ
ਅਤੇ ਕੈਪਟਨ
ਕਿਆ ਬਾਤ! ਕਿੱਦਾਂ ਦਾ ਮਤਲਬ ਉਸ ਟਾਈਮ ਫੀਲ ਹੋਇਆ ਤੇ ਕਿਹੜੇ ਈਅਰ ਦੀ ਗੱਲ ਹੈ?
ਫੀਲ ਇੱਦਾਂ ਹੋਇਆ ਕਿ ਉਦੋਂ ਮੈਂ ਥੋੜ੍ਹੀ ਜਿਹੀ ਨਾ, ਉਸ ਦਿਨ ਵੀ ਵੈਸੇ ਬਾਈ ਚਾਂਸ ਨਾ ਮੇਰੇ ਹਸਬੈਂਡ ਨੂੰ ਮੈਂ ਨਾਲ ਲੈ ਕੇ ਗਈ ਵੀ ਚਲੋ ਮੈਂ ਜਦੋਂ ਕੁਛ ਰਿਪਰੈਜ਼ੈਂਟ ਕਰਾਂਗੀ ਨਾ, ਤੁਸੀਂ ਮੇਰੀ ਫੋਟੋਜ਼ ਖਿੱਚ ਲੈਣਾ, ਕਈ ਵਾਰੀ ਮਿਲਦੀਆਂ ਨਹੀਂ। ਉਹ ਕਹਿੰਦੇ ਚਲ ਆਪਾਂ ਅਸੀਂ ਕਿਤੇ ਥੋੜ੍ਹਾ ਜਿਹਾ ਉਸ ਦਿਨ ਟਾਈਮ ਸੀ, ਗਏ ਤਾਂ ਕਿਸੇ ਨੇ ਜੇਬ 'ਚੋਂ ਕੈਮਰਾ ਕੱਢ ਲਿਆ। ਮੇਰਾ ਮੂਡ ਬੜਾ ਖਰਾਬ ਸੀ। ਉਹ ਚੈਕਿੰਗ 'ਤੇ ਆਏ, ਕਹਿੰਦੇ ਤਿੰਨ ਤਿੰਨ ਮਿੰਟ ਦੇਣੇ ਆ ਤੁਹਾਨੂੰ, ਤਿੰਨ ਮਿੰਟ ਦੇਣੇ ਆ। ਤਾਂ ਨਾ ਮੈਨੂੰ ਬੜੀ ਡਿਜੈਕਟਿਡ ਤੇ ਮੇਰੇ ਹਸਬੈਂਡ ਤਾਂ ਮੇਰੇ ਤੋਂ ਦੂਰ ਹੀ ਚਲੇ ਗਏ ਵੀ ਗੁੱਸ ਦੁਖੀ ਆ ਥੋੜ੍ਹੀ ਜਿਹੀ। ਅਤੇ ਨਾ ਮੈਂ ਉਹਨਾਂ ਨੇ ਮੈਨੂੰ ਦਸ ਮਿੰਟ ਦਿੱਤੇ, ਬਾਕੀ ਸਾਰਿਆਂ ਨੂੰ ਡੇਢ ਡੇਢ ਮਿੰਟ ਦਿੱਤਾ। ਕਹਿੰਦੇ ਵੀ ਯੂ ਆਪ ਕੌਣ ਹੋ, ਆਪ तो सोनी जी जैसे हो।
ਕਿਆ ਬਾਤ!
मैं क्या, कौन सोनी जी? कहते आप नहीं जानते, यहाँ पे सोनी जी होते थे, आपका जो ये बॉक्स है ना, ये तो नेशनल साइंस सेंटर में रखने वाला है। तो ਫਿਰ ਕ੍ਰਿਸ਼ਨ ਕੁਮਾਰ ਜੀ ਨੇ ਬਹੁਤ ਕੋਸ਼ਿਸ਼ ਕੀਤੀ, I S ਕਈ ਲਿਆਂਦੇ ਉਹਨਾਂ ਨੇ ਵੀ ਇਹ ਮੈਡਮ ਦਾ ਨਾ ਆਪਟਿਕ ਬਾਕਸ ਇਹ ਕਿਤੇ ਪੇਟੈਂਟ ਕਰਾਓ।
ਕਿਆ ਬਾਤ ਹੈ! ਹੂੰ।
ਮੇਰੀ ਕਮਜ਼ੋਰੀ ਰਹਿ ਗਈ, ਮੈਂ ਥੋੜ੍ਹੀ ਜਿਹੀ ਇਸ ਗਮ ਮਾਮਲੇ 'ਚ ਬਹੁਤੀ ਇੰਨੀ ਭੱਜ ਭੱਜ ਕੇ ਕਰਨ ਵਾਲੀ ਨਹੀਂ ਸੀ ਵੀ ਮੈਂ ਅੱਗੇ ਹੋ ਕੇ ਸਿਰਫ ਆਪਣਾ ਦਿਖਾਵਾ ਕਰਾਂ। ਮੈਂ ਉਹਨੂੰ ਪੇਟੈਂਟ ਹੀ ਨਹੀਂ ਕਰਵਾ ਸਕੀ।
ਕਿਆ
ਹੁਣ ਵੈਸੇ ਮੈਂ ਖੁਸ਼ ਹਾਂ ਕਿ ਮੇਰੇ ਤੋਂ ਮੇਰੇ ਨੂੰ ਦੇਖ ਕੇ ਸਾਰੇ ਲੋਕਾਂ ਨੇ ਬਣਾ ਲਏ।
ਅੱਛਾ, ਜੇ ਆਪਾਂ ਗੱਲ ਕਰ ਰਹੇ ਹਾਂ ਪਹਿਲਾਂ ਦੀ ਐਜੂਕੇਸ਼ਨ ਨੂੰ ਲੈ ਕੇ ਤੇ ਹੁਣ ਦੀ, ਕੀ ਡਿਫਰੈਂਸ ਜਿਹੜਾ ਆ ਚੁੱਕਿਆ ਪਹਿਲਾਂ ਦੀ ਤੇ ਹੁਣ ਨੂੰ ਲੈ ਕੇ, ਤੇ ਕੀ ਲੱਗਦਾ ਕਿ ਪਹਿਲੀ ਵਾਲੀ ਚੀਜ਼ ਜ਼ਿਆਦਾ ਬੈਟਰ ਸੀ ਤੇ ਅੱਜ ਵਾਲੀ ਚੀਜ਼ ਘੱਟ ਆ ਬੱਚਿਆਂ ਨੂੰ ਅੱਗੇ ਵਧਾਉਣ ਲਈ?
ਹਾਂ, ਇਹਦੇ ਵਿੱਚ ਮੈਂ ਮੇਰਾ ਤੁਸੀਂ ਦਿਲ ਦੀ ਗੱਲ ਲਿੱਤੀ ਹੈ ਜਿਹੜੀ ਮੈਂ ਜੇ ਤੁਸੀਂ ਨਾ ਪੁੱਛਦੇ ਤਾਂ ਵੀ ਮੈਂ ਦੱਸਣੀ ਸੀ। ਪਹਿਲੀ ਐਜੂਕੇਸ਼ਨ ਦੇ ਵਿੱਚ ਨਾ ਪ੍ਰੈਕਟੀਕਲ ਵਰਕ ਕਾਫੀ ਸੀ, ਉਹਦੇ ਨਾਲ ਨਾਲ ਜਿਹੜੀ ਥਿਊਰੀ ਸੀ ਉਹਨੂੰ ਡੈਡੀਕੇਸ਼ਨ ਨਾਲ ਪੜ੍ਹਾਇਆ ਜਾਂਦਾ ਸੀ, ਡੈਡੀਕੇਸ਼ਨ ਨਾਲ ਹਰ ਚੀਜ਼ ਨੂੰ ਕਰਾਇਆ ਜਾਂਦਾ ਸੀ। ਹੌਲੀ ਹੌਲੀ ਚੇਂਜਿਸ ਆ ਗਏ ਅਤੇ ਮੈਂ ਆਪਣੀ ਪਹਿਲੀ ਐਜੂਕੇਸ਼ਨ ਨੂੰ ਕੈਰੀ ਕੀਤਾ।
ਬਿਲਕੁਲ। ਹੂੰ।
ਮੈਂ ਕਿਉਂਕਿ ਸਾਇੰਸ ਸਬਜੈਕਟ ਨੂੰ ਲੋਕ ਔਖਾ ਸਮਝਦੇ ਆ, ਮੈਥਸ ਨੂੰ ਔਖਾ ਸਮਝਦੇ ਆ, ਮੈਂ ਉਹਨਾਂ ਨੂੰ ਫਨਸ ਦੇ ਨਾਲ ਪੜ੍ਹਾਉਂਦੀ ਸੀ।
ਬਿਲਕੁਲ। ਹੂੰ।
ਹਰ ਗੱਲ ਉਹਨਾਂ ਨੂੰ ਫਨ ਦੇ ਨਾਲ, ਬੱਚਿਆਂ ਨੇ ਕਹਿਣਾ ਇਹ ਕਿਵੇਂ ਹੋ ਗਿਆ? ਬੈਠੀ ਆ ਮੈਂ ਖਾਲੀ ਹੱਥਾਂ, ਬੜੀ ਦੁਨੀਆ ਬੈਠੀ ਆ, ਉੱਥੇ ਬੈਠੇ ਬੈਠੇ ਮੈਂ ਕਹਿ ਦੇਣਾ ਵੀ ਇੱਦਾਂ ਕਰੋ, ਇੱਦਾਂ ਕੀਤਾ, ਕਿ ਕਿਹੜੀ ਹਵਾ ਆ ਰਹੀ ਹੈ? ਉਹ ਕਹਿਣਗੇ ਗਰਮ ਆ ਰਹੀ ਹੈ। ਮੈਂ ਕਹਾਂਗੀ ਤੁਸੀਂ ਹੁਣ ਕਰੋ, ਇਹ ਠੰਡੀ ਆ ਰਹੀ, ਵੀ ਤੁਹਾਡੇ ਮੂੰਹ ਵਿੱਚੋਂ ਇੱਕੋ ਹੀ ਹਵਾ ਆ ਰਹੀ ਹੈ, ਇਹ ਗਰਮ ਤੇ ਠੰਡੀ ਕਿਵੇਂ ਹੋ ਗਈ?
ਹੂੰ।
ਸਾਰੇ ਬੜੇ ਹੈਰਾਨ ਹੁੰਦੇ।
ਹੂੰ।
ਫਿਰ ਮੈਂ ਉਹਨਾਂ ਨੂੰ ਦੱਸਦੀ ਹਾਂ ਵੀ ਜਦ ਤੁਸੀਂ ਆਹ ਕੀਤਾ, ਤੁਹਾਡੇ ਲੰਗਸ ਵਿੱਚੋਂ ਹਵਾ ਆਈ, ਤੁਹਾਡੀ ਬਾਡੀ ਟੈਂਪਰੇਚਰ 'ਤੇ। ਜਦ ਤੁਸੀਂ ਨੋਜ਼ਲ ਬਣਾ ਕੇ ਕੀਤਾ, ਤੁਸੀਂ ਆਪਣੇ ਤੇ ਹੱਥ ਦੀ ਹਵਾ ਨੂੰ ਪੁਸ਼ ਕੀਤਾ ਅਤੇ ਹਵਾ ਜਿਹੜੀ ਸਾਈਡਾਂ ਤੋਂ ਠੰਡੀ ਹਵਾ ਆ ਗਈ ਅਤੇ ਤੁਹਾਡਾ ਇਹ ਠੰਡਾ ਲੱਗ ਰਿਹਾ।
ਹੂੰ।
ਇਹਦੇ ਨਾਲ ਕੀ Bernoulli's principle, Newton's law of cooling ਹੋ ਗਿਆ ਕਲੀਅਰ।
ਕਿਆ ਬਾਤ! ਹੂੰ।
ਐਸੇ ਤਰੀਕੇ ਨਾਲ ਕਦੀ ਮੈਂ ਬੱਚਿਆਂ ਨੂੰ ਕਹਿੰਦੀ ਹਾਂ ਤੁਸੀਂ ਇੱਦਾਂ ਕਰੋ, ਇੱਕ ਅੱਖ ਬੰਦ ਕਰਕੇ ਤੁਸੀਂ ਇਹਨੂੰ ਨਹੀਂ ਮਿਲਾ ਸਕਦੇ, ਕਿਉਂਕਿ ਬਾਇਨੋਕੂਲਰ ਵਿਜ਼ਨ ਹੈ, ਸਾਡੀਆਂ ਅੱਖਾਂ ਦੋ ਮਿਲਾ ਕੇ ਇੱਕ ਇਮੇਜ ਬਣਾਉਂਦੀਆਂ।
ਹੂੰ। ਹੂੰ।
ਪਰ ਜਦੋਂ ਇੱਦਾਂ ਤੁਸੀਂ ਨਹੀਂ ਕਰ ਸਕਦੇ, ਇੱਕ ਮੈਂ ਬ- ਬੱਚਿਆਂ ਨੂੰ ਕਿਹਾ ਆਪਣੇ ਕਾਗਜ਼ ਫੋਲਡ ਕਰੋ, ਫੋਲਡ ਕਰਕੇ ਆਪਣਾ ਹੱਥ ਦੇਖੋ, ਹੱਥ ਦੇਖੋ ਅਤੇ ਕਾਗਜ਼ ਜਿਹੜਾ ਰੋਲ ਸੀਗਾ ਮੈਂ ਜੇ ਰੱਖਾਂ ਅਤੇ ਉਹਦੇ ਨਾਲ ਤੁਸੀਂ ਦੇਖੋ ਹੱਥ 'ਚ ਉਹਨਾਂ ਨੂੰ ਛੇਕ ਨਜ਼ਰ ਆਉਂਦਾ ਸੀ।
ਹੂੰ।
ਬੜੇ ਖੁਸ਼ ਹੁੰਦੇ ਸੀ ਵੀ ਕਿਵੇਂ ਨਜ਼ਰ ਆਇਆ। ਫਿਰ ਦੱਸਣਾ ਵੀ ਇਹ ਫੋਲਡ ਕਰਕੇ ਹੋਇਆ, ਇਹ ਤੁਹਾਡੀ ਦੋ ਅੱਖਾਂ ਇੱਕ ਇਮੇਜ ਇੱਕ ਦੂਜੇ ਦੇ ਉੱਪਰ ਬਣਾ ਦੇਣੀ। ਸੋ ਮੈਨੀ ਇੱਦਾਂ ਦੀਆਂ ਗੱਲਾਂ ਕਰਕੇ ਅਸੀਂ ਕਾਫੀ ਸਾਰੇ ਖੜ੍ਹੇ ਖੜ੍ਹੇ ਬੈਠੇ ਬੈਠੇ ਕੋਈ ਪੰਜਾਹ ਸੱਠ ਤਾਂ ਮੈਂ ਬਿਨਾਂ ਹੱਥਾਂ ਦਾ ਨਾਲ ਹੀ ਐਕਸਪੈਰੀਮੈਂਟ ਕਰ ਦਿੰਦੀ ਹਾਂ।
ਕਿਆ ਬਾਤ ਹੈ!
ਉਹ ਫਨਸ ਦੇ ਨਾਲ ਬੱਚੇ ਇੰਨੇ ਇੰਟਰਸਟ ਹੁੰਦੇ ਕਿ ਜਿਹੜੇ ਬੱਚਿਆਂ ਨੇ ਸਾਇੰਸ ਨਹੀਂ ਵੀ ਲੈਣੀ, ਉਹ ਵੀ ਕਹਿੰਦੇ ਅਸੀਂ ਸਾਇੰਸ ਲੈਣੀ ਹੈ। ਜਿਹੜੇ ਬਹੁਤ ਵੀਕ ਵੀਕ ਕਹਿ ਸਕਦੇ ਆ, ਉਹਨਾਂ ਨੂੰ ਨਹੀਂ ਮੌਕਾ ਮਿਲਿਆ, ਉਹ ਵੀ ਸਾਇੰਸ ਲੈਂਦੇ ਆ ਕਿਉਂਕਿ ਉਹਨਾਂ ਨੂੰ ਸਾਇੰਸ ਇੰਟਰਸਟਿੰਗ ਲੱਗਦੀ ਹੈ।
ਹੂੰ। ਹੂੰ।
ਟੀਚਰ ਤਾਂ ਇੱਕ ਮਦਾਰੀ ਹੁੰਦਾ ਹੈ,
ਬਿਲਕੁਲ।
ਬੱਚਿਆਂ 'ਚ ਕਿਉਰਿਓਸਿਟੀ ਪੈਦਾ ਕਰੇ ਕਿ ਬੱਚੇ ਸੋਚਣ ਹੁਣ ਥੈਲੇ 'ਚੋਂ ਕੀ ਨਿਕਲੇਗਾ।
ਬਿਲਕੁਲ।
ਮੈਂ ਤਾਂ ਮਦਾਰੀ ਵਾਂਗੂ ਹੀ ਕੰਮ ਕੀਤਾ ਕਿ ਪੀ ਏ ਯੂ 'ਚ ਮੈਂ ਪੜ੍ਹਾਉਂਦੀ ਸੀ, ਪੀ ਏ you school 'ਚ, ਉੱਥੇ ਕਈ ਵਾਰੀ ਤਿੰਨ ਤਿੰਨ ਸੈਕਸ਼ਨਾਂ ਹੋ ਜਾਂਦੀ, ਸੱਠ ਸੱਠ ਬੱਚੇ ਸੀ, ਬੈਠਣ ਨੂੰ ਥਾਂ ਨਹੀਂ ਸੀ ਹੁੰਦੀ ਅਤੇ ਉਹ ਜ਼ਮੀਨ 'ਤੇ ਵੀ ਬੈਠੇ ਹੁੰਦੇ ਸੀ।
ਹਾਂ। ਹੂੰ।
ਜੇ ਰਿਸੈਸ ਹੋ ਗਈ, ਬੱਚਾ ਇੱਕ ਵੀ ਹਿੱਲਦਾ ਨਹੀਂ ਸੀ ਹੁੰਦਾ। ਉਹ ਕਿਉਂ ਨਹੀਂ ਸੀ ਹਿੱਲਦਾ? ਅਤੇ ਮੈਂ ਕਹਿਣਾ ਵੀ ਤੁਸੀਂ ਦੱਸ ਦਿਓ, ਮੈਨੂੰ ਤਾਂ ਭੁੱਖ ਲੱਗੀ ਹੈ ਨਾ। ਉਹ ਹਿੱਲਦੇ ਨਹੀਂ ਸੀ ਹੁੰਦੇ। ਮੈਂ ਇੱਕ ਦਿਨ ਹੈਲਥ ਦਾ ਲੈਸਨ ਪੜ੍ਹਾ ਰਹੀ ਹਾਂ ਮੰਨ ਲਓ, ਉਹ ਬੱਚਿਆਂ ਨੂੰ ਜਦੋਂ ਮੈਂ ਇਸ ਤਰੀਕੇ ਨਾਲ ਸਮਝਾ ਰਹੀ ਹਾਂ, ਨੈਕਸਟ ਡੇ ਬੱਚੇ ਆਪਣੇ ਪੇਰੈਂਟਸ ਦੀਆਂ ਪਰਚੀਆਂ ਲੈ ਕੇ ਆ ਗਏ, ਪ੍ਰਿਸਕ੍ਰਿਪਸ਼ਨ, ਵੀ ਦੇਖਣਾ ਮੈਡਮ, ਇਹ ਮੇਰੇ ਮੰਮੀ ਨੇ ਬਿਮਾਰੀ ਹੈ, ਦਵਾਈ ਠੀਕ ਦਿੱਤੀ ਹੈ।
ਹੂੰ।
ਬੱਚਿਆਂ ਵਿੱਚ ਜਦੋਂ ਇੰਨਾ ਫੇਥ ਹੋ ਜੇ ਟੀਚਰ ਦਾ, ਫਿਰ ਤੁਸੀਂ ਦੇਖੋ ਵੀ ਹੁਣ ਅੱਜ ਦੀ ਜਿਹੜੀ ਐਜੂਕੇਸ਼ਨ ਹੈ, ਇਹ ਅੱਜ ਦੀ ਐਜੂਕੇਸ਼ਨ ਵਿੱਚ ਮੈਂ ਦੇਖਿਆ ਥਿਊਰੀ ਤਾਂ ਟੱਚ ਨਹੀਂ ਹੋ ਰਹੀ, ਐਕਟੀਵਿਟੀਜ਼ ਬਹੁਤ ਬਾਹਰੋਂ ਦੀਆਂ ਆ ਰਹੀਆਂ।
ਹੂੰ। ਬਿਲਕੁਲ। ਹੂੰ।
ਅੱਜ ਇਹ ਕਰ ਲਓ। ਮੈਂ ਅੱਜ ਕੱਲ੍ਹ ਇੱਕ ਸਕੂਲ 'ਚ ਗਈ ਹਾਂ, ਗੌਰਮੈਂਟ ਸਕੂਲ 'ਚ, ਉਹ ਕਹਿੰਦੇ ਸਾਨੂੰ ਰੋਜ਼ ਇੰਨੀਆਂ ਐਕਟੀਵਿਟੀਜ਼ ਆ ਰਹੀਆਂ, ਅਸੀਂ ਐਕਟੀਵਿਟੀਜ਼ ਹੀ ਕਰਾਉਂਦੇ ਰਹਿ ਜਾਂਦੇ ਹਾਂ, ਅਸੀਂ ਪੜ੍ਹਾ ਹੀ ਨਹੀਂ ਸਕਦੇ।
ਪੜ੍ਹਾਈ ਬਹੁਤ ਜ਼ਰੂਰੀ ਹੈ, ਉਹਦੇ ਨਾਲ ਨਾਲ ਉਸਨੂੰ ਜਸਟੀਫਾਈ ਕਰਨ ਲਈ ਐਕਟਿੰਗ ਐਕਟੀਵਿਟੀ ਜ਼ਰੂਰੀ ਹੈ। ਜੇ ਪ੍ਰੈਕਟੀਕਲ ਵਰਕ ਤੁਸੀਂ ਨਾਲ ਨਾਲ ਕਰਦੇ ਹੋ ਤਾਂ ਪੜ੍ਹਾਈ ਸੌਖੀ ਹੋ ਜਾਂਦੀ ਹੈ ਤੇ ਭੁੱਲਦੀ ਵੀ ਨਹੀਂ।
ਸੌਖੀ ਹੋ ਜਾਂਦੀ ਭੁੱਲਦੀ।
ਸਾਇੰਸ ਮੈਂ ਕਦੀ ਪੜ੍ਹਾਉਣਾ ਨਹੀਂ ਚਾਹੁੰਦੀ, ਮੈਂ ਸਾਇੰਸ ਨੂੰ ਹਮੇਸ਼ਾ ਸਮਝਾਉਣਾ ਚਾਹੁੰਦੀ। ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਪੜ੍ਹਾਉਣ ਦੀ ਕਦੀ ਕੋਸ਼ਿਸ਼ ਨਹੀਂ।
ਕਿਆ ਬਾਤ।